ਦੇਖ ਕੇ ਦੇਖ ਕੇ ਦੇਖ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਪਹੁੰਚੇ ਨੇ ਭਰਪੂਰ ਸਿੰਘ ਭੂਰਾ, ਕਬੱਡੀ ਖਿਡਾਰੀ। ਬੜੇ ਆਪਦੇ ਟਾਈਮ 'ਤੇ ਵੀ ਬੜੇ ਨੰਬਰ ਚੱਕੇ ਨੇ ਇਹਨਾਂ ਨੇ, ਭਰਪੂਰ ਸਿੰਘ ਭੂਰਾ ਨੇ। ਅਤੇ ਸਾਡੇ ਸਮਾਜ ਸੇਵਕ ਬੂਟਾ ਮੁਹੰਮਦ ਬੂਟਾ ਖਾਂ ਜੀ ਇਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ।
ਇਹ ਡਿੱਗੂਗਾ ਡਿੱਗੂਗਾ ਡਿੱਗੂਗਾ।
ਦੇਖ ਕੇ ਦੇਖ।
ਇਹ ਮਾਰੂ ਸਾਲੇ ਇਹ ਸਿੱਟੂ।
ਹਾਂ ਪੁੱਤ, ਹਾਂਜੀ, ਹਾਂ, ਕੀ ਕਰਨਾ? ਤੂੰ ਵੀ ਛਾਲਾਂ ਲਾਉਣੀ ਹੈ? ਲਾਉਣੀ ਛਾਲਾਂ? ਹਾਂ, ਤੈਨੂੰ ਥੱਲੇ ਛੱਡੀਏ? ਛੱਡ ਦਿੰਦੇ ਪੁੱਤ, ਛੱਡ ਦਿੰਦੇ। ਫੇਰ ਮੁੜ ਗਿਆ, ਤੂੰ ਵੀ ਮੁੜ ਜਾ। ਸੁਪਰਸਟਾਰ ਕਬੱਡੀ ਪਲੇਅਰ ਭਰਪੂਰ ਸਿੰਘ ਜੀ ਭੂਰਾ ਵੀ ਪਹੁੰਚ ਚੁੱਕੇ ਨੇ, ਇਹਨਾਂ ਦਾ ਵੀ ਧੰਨਵਾਦ। ਅੱਜ ਮੈਦਾਨ ਦੇ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚੇ ਨੇ। ਹੋਰ ਕਿਹੜੀ ਕਿਹੜੀ ਗੇਮ ਕਰਦੇ ਸੀ?
ਮੈਂ ਤਾਂ ਸ- ਕਬੱਡੀ ਖੇਡਦਾ ਸੀਗਾ, ਪੰਜ ਹਜ਼ਾਰ ਰੇਸ ਦੌੜਦਾ ਸੀ।
ਹਾਂ, ਪੰਜ ਕਿਲੋਮੀਟਰ ਯਾਨੀ ਕਿ।
ਹਾਂ
ਅੱਛਾ, ਅਤੇ ਆਪਣੇ ਤੁਹਾਡੇ ਨਾਲ ਆਪਣੇ ਪਿੰਡ ਦੇ ਪਲੇਅਰ ਹੋਰ ਹੁੰਦੇ ਸੀਗੇ?
ਹਾਂ, ਸਾਡੇ ਪਿੰਡ ਦਾ ਹਰਲੈਕ ਹੁੰਦਾ ਸੀਗਾ।
ਅੱਛਾ, ਉਹ ਕਿਹੜੀ ਗੇਮ ਕਰਦੇ?
ਹਾਜ਼ਰ ਮਾਸਟਰ ਦਾ ਕਬੱਡੀ ਖੇਡਦਾ ਸੀ।
ਠੀਕ ਆ।
ਤੇ ਬਿਕਰਿਆ ਕਬਾਲ ਹੁੰਦਾ ਸੀ।
ਅੱਛਾ, ਉਹ ਵੀ ਹੁੰਦੇ ਸੀ।
ਹਾਂ, ਉਹ ਵੀ ਖੇਡਦਾ ਰਿਹਾ ਸਾਡੇ ਨਾਲ।
ਠੀਕ।
ਤੇ ਹੋਰ ਮੈਂ ਤੁਹਾਨੂੰ ਦੱਸਦਾ, ਮਿੱਠਾ ਮੱਘਰ, ਸਤਪਾ ਨੌਰੀ ਕਾ,
ਹੂੰ ਹੂੰ। ਅੱਛਾ,
ਗੁਰਮੁਖ ਗੋਮਾ।
ਯਾਨੀ ਆਪਣੇ ਪਿੰਡੋਂ ਬਹੁਤ ਪਲੇਅਰ ਸੀ।
ਹਾਂ, ਮਿੰਨਾ ਕਲਸੀਆਂ ਧਰਵਿੰਦਰ ਵਧੀਆ ਖੇਡੇ, ਵਧੀਆ ਖੇਡਦਾ ਸੀਗਾ।
ਹੂੰ। ਅੱਛਾ, ਠੀਕ ਆ, ਉਹ ਹੂੰ ਹੂੰ।
ਚਲੋ ਮਜਬੂਰੀ ਹੋ ਜਾਂਦੀ ਬੰਦੇ ਦੀਆਂ ਹਨਾ, ਛੱਡਣਾ ਪੈਂਦਾ।
ਹਾਂ ਹਾਂ, ਬ- ਸਭ ਕੁਛ ਹੋ ਜਾਂਦਾ ਸ ਜਾਣੀ ਹੁਣ ਜਾਣੀ ਰੁਝਾਨ ਘਟਿਆ ਵਾ ਕਿ ਵਧਿਆ ਵਾ?
ਨਹੀਂ, ਹੁਣ ਵਧੀਆ ਬੱਚਿਆਂ ਦੀ ਜਿਹੜੀ ਸਿੱਖਿਆ ਦਿੰਦੇ ਹੋ, ਬਹੁਤ ਵਧੀਆ।
ਜ- ਇਹਨਾਂ ਦੀ ਮਿਹਰਬਾਨੀ ਹੈ ਕੋਚ ਸਾਹਿਬਾਨਾਂ ਦੀ, ਹੈ ਨਾ।
ਕੋਚ ਦੀ ਮਿਹਰਬਾਨੀ ਹੈ ਜਿਹੜਾ ਤੁਸੀਂ ਕੋਚ ਬਣੇ ਹੋ, ਪਿੰਡ ਦੇ ਲਈ ਸੋਚਦੇ ਹੋ।
ਹਾਂ, ਜਾਣੀ ਐਂ ਵੀ ਊਂ ਵੈਸੇ ਊਂ ਜਵਾਕਾਂ ਨੂੰ ਕੱਢਣਾ ਔਖਾ ਬਾਹਰ, ਹੈ ਨਾ।
ਬਹੁਤ ਮਤਲਬ ਕਿ ਬੱਚੇ ਨੂੰ ਵੀ ਹੌਸਲਾ ਚਾਹੀਦਾ ਵੀ ਯਾਰ ਮੈਨੂੰ ਮੇਰੇ ਮੂਹਰੇ ਕੋਚ ਉਡੀਕਦੇ ਹੋਣਗੇ, ਮੈਂ ਜਾਵਾਂ।
ਨਹੀਂ ਤਾਂ ਹੂੰ।
ਠੀਕ ਆ, ਘਰ ਦੇ ਕੰਮ ਦਾ ਜਿਹੜੇ ਬੱਚੇ ਨੇ ਖੇਡਣਾ, ਘਰ ਦੇ ਕੰਮਾਂ ਤਾਂ ਦੇਖਣ ਦੀ ਲੋੜ ਨਹੀਂ ਫਿਰ।
ਹਾਂ ਹਾਂ, ਘਰ ਦੇ ਕੰਮ ਆਟੋਮੈਟਿਕ ਹੋ ਜਾਂਦੇ।
ਸਾਡੇ ਵੀ ਇਹੀ ਹੁੰਦਾ ਸੀ, ਜਦੋਂ ਅਸੀਂ ਸਕੂਲੋਂ ਆ ਜਾਂਦੇ ਸੀ, ਅਸੀਂ ਚਾਰ ਵਜੇ ਕਹਿੰਦੇ ਗਰਾਊਂਡ 'ਚ ਜਾਣਾ।
ਹਾਂਜੀ।
ਅਸੀਂ ਖੇਡਦੇ ਰਹੇ ਆਪਣੇ ਉਹ ਦਾਨੂ ਕੀ ਮੋਟਰ ਦੇ ਉੱਤੇ ਸਵਾਹ ਸਿੱਟੀ ਹੁੰਦੀ ਉਹਦੇ ਵਿੱਚ ਸਵਾਹ 'ਚ ਖੇਡਦੇ ਰਹੇ ਹਾਂ।
ਅੱਛਾ।
ਇੱਥੇ ਹੁੰਦੇ ਸੀ ਆਪਣੇ ਆਹ ਨਾਲ ਹੀ, ਇੱਥੇ ਵੀ ਸਵਾਹ ਸਿੱਟੀ ਹੁੰਦੀ, ਇੱਥੇ ਖੇਡਦੇ ਰਹੇ ਹਾਂ।
ਹੈਗੇ ਹੈ, ਹਾਂ। ਹਾਂ ਹਾਂ।
ਆਪਣੇ ਸਿਵੇ ਨੇ ਜਿਹੜੇ, ਉਹ ਸਿਵਿਆਂ ਦੇ ਵਿੱਚ ਵੀ ਖੇਡਿਆ।
ਹੂੰ
ਤੇਰੇ ਦਾਦੇ ਹੋਣੀ ਚੰਗੀ ਤਰ੍ਹਾਂ ਮੈਨੂੰ ਸਾਨੂੰ ਜਾਣਦੇ ਸੀ ਵੀ ਹਾਂ ਯਾਰ ਖੇਡਣ ਵਾਲੇ ਹੈਗੇ ਆ।
ਹੂੰ। ਨਹੀਂ ਤਾਂ ਹੀ ਮੈਂ ਉੱਧਰੋਂ ਆਇਆ ਭੱਜਿਆ ਮੈਂ, ਮੈਨੂੰ ਮੈਂ ਤੁਹਾਡੇ ਬਾਰੇ ਸੁਣਿਆ ਸੀਗਾ ਮੈਂ ਵੀ ਵੀ ਤੁਸੀਂ ਪੁਰਾਣੇ ਖਿਡਾਰੀ ਆ।
ਹਾਂ, ਬਹੁਤ ਵਧੀਆ ਸੀ। ਐ ਨਹੀਂ ਸੀ ਹੱਥ ਨਹੀਂ ਸੀ ਧਰਾਉਂਦੇ ਅਸੀਂ ਕੋਈ ਹੁੰਦਾ ਹੁਣ ਤਾਂ ਚੱਲ ਮਜਬੂਰੀਆਂ ਨੇ ਪਰਿਵਾਰ ਦੇ ਤੌਰ ਤੇ ਬਣ ਗਿਆ ਨਾ।
ਹੂੰ। ਹੂੰ ਹਾਂਜੀ ਹਾਂ, ਸਾਰਾ ਕੁਝ ਹੋ ਜਾਂਦਾ ਜੀ ਵਿੱਚ ਹੀ।
ਹਾਂ
ਇਹ ਆਪਾਂ ਚਾਚੇ ਦਾ ਮੁੰਡਾ ਤਿਆਰ ਕਰਨਾ ਹੁਣ ਕਬੱਡੀ
ਅੱਛਾ ਜੀ, ਠੀਕ ਆ, ਇਹਨਾਂ ਦੇ ਨਾਲ ਕਦਮਾਂ 'ਤੇ ਚੱਲਣਾ।
ਹਾਂ, ਨਹੀਂ
ਇਹਨਾਂ ਦੇ ਕਦਮਾਂ ਤੇ ਚੱਲਣਾ ਸਿਧਾਂਤਾਂ ਤੇ।
ਚਲੋ ਵਧੀਆ।
ਇਹਨੂੰ ਕਹਿੰਦਾ ਪੁੱਤ ਦੇਖੋ ਪਹਿਲੀ ਗੱਲ ਆ ਪੜ੍ਹੋ, ਪੜ੍ਹ ਕੇ ਗੇਮ ਵੀ ਜ਼ਰੂਰੀ ਆ।
ਹੂੰ ਹੂੰ
ਜੇ ਗੇਮ ਦੇ ਵਿੱਚ ਤੰਦਰੁਸਤ ਬੱਚ- ਬੱਚਾ ਨਸ਼ੇ ਤੋਂ ਬਚਿਆ ਰਹਿੰਦਾ, ਨਹੀਂ ਤਾਂ ਮੰਡੀਰ 'ਚ ਤੈਨੂੰ ਪਤਾ ਹੀ ਆ, ਇੱਕ ਬੂਟਾ ਲੱਗ ਗਿਆ ਤਾਂ ਸਾਰੇ ਲੱਗ ਜਾਂਦੇ।
ਹਾਂਜੀ ਹਾਂ। ਹੂੰ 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 ਉਹ ਨਸ਼ੇ ਤੋਂ ਫਿਰ ਮੋੜਨਾ ਔਖਾ ਹੋ ਜਾਂਦਾ।
ਦੇਖੋ ਦੇਖੀ ਚੱਲਦਾ। ਦੇਖੋ ਦੇਖ ਹੁੰਦਾ, ਹਾਂ, ਨਸ਼ੇ ਤੋਂ ਇਹ ਛੁਟਕਾਰਾ ਹੁੰਦਾ ਇਹ ਚੀਜ਼ਾਂ ਤੋਂ ਖੇਡ ਕੇ।
ਹੂੰ ਹਾਂਜੀ, ਜਦੋਂ ਧਿਆਨ ਇੱਧਰ ਲੱਗਿਆ ਬੱਚੇ ਦਾ ਨਾ, ਫਿਰ ਨਸ਼ਾ ਕਰ ਹੀ ਨਹੀਂ ਸਕਦਾ।
ਕੋਈ ਗੱਲ ਨੀ, ਵਧੀਆ ਗੱਲ ਆ।
ਨਹੀਂ, ਵਧੀਆ ਗੱਲ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅਸੀਂ ਤਾਂ ਆਪ ਭਾਈ ਇੰਨੇ ਜੋਗੇ ਹੋਵਾਂਗੇ ਖੜਾਂਗੇ ਆ ਕੇ।
ਸਾਡਾ ਵੀ ਮੇਨ ਮੋਟਿਵ ਇਹੀ ਸੀਗਾ ਵੀ ਜਵਾਕਾਂ ਨੂੰ ਨਸ਼ੇ ਤੋਂ ਦੂਰ ਰਹਿਣ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ
ਹੂੰ ਉਹ ਵੀ ਜ਼ਰੂਰੀ ਹੈ।
ਨਹੀਂ ਨਹੀਂ, ਵਧੀਆ ਗੱਲ ਆ।
ਇਹ ਸੇਵਾ ਹੀ ਹੈ ਤੁਹਾਡੀ ਜਿਹੜੇ ਤੁਸੀਂ ਇੱਥੇ ਆ ਸਮਾਂ ਕੱਢਦੇ ਹੋ।
ਹਾਂ,
ਸਮਾਂ ਕੱਢਣਾ ਔਖਾ, ਪੈਸਾ ਹੈਗਾ ਸਾਰਿਆਂ ਕੋਲ ਦੁਨੀਆ ਕੋਲੇ, ਪਰ ਸਮਾਂ ਨਹੀਂ ਹੈਗਾ ਕਿਸੇ ਕੋਲ।
ਨਹੀਂ ਜਿੰਨੀ ਕਿ ਸਾਨੂੰ ਨੌਲੇਜ ਅਸੀਂ ਵੀ ਦਵਾਂਗੇ, ਸਾਨੂੰ ਸੱਦੋ, ਦੱਸਾਂਗੇ ਅਸੀਂ ਤੁਹਾਨੂੰ ਵੀ ਭਾਈ ਇੱਥੇ।
ਹਾਂ ਨਾ, ਬਾਹਲਾ ਵਧੀਆ, ਬਾਹਲਾ ਵਧੀਆ, ਬਾਹਲਾ। ਜਦੋਂ ਤੁਹਾਡੇ ਕੋਲ ਟਾਈਮ ਹੁੰਦਾ ਤੁਸੀਂ ਆ ਜਾਇਆ ਕਰੋ ਸ਼ਾਮ ਨੂੰ ਜਿਵੇਂ।
ਹਾਂ, ਮਿੱਠਾ ਚਾਚਾ ਵੀ ਆ ਕੇ ਗਿਆ।
ਹਾਂ, ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ ਜ਼ਰੂਰ ਆਇਆ ਕਰੋ ਬੱਚਿਆਂ ਨੂੰ।
ਹੁਣ ਆਹ ਜੀਵਨ ਆਪਣੇ ਛੋਟੇ ਮੱਲਾ ਮੁੰਡਾ ਤੁਸੀਂ ਦੇਖਿਆ ਹੋਊ, ਜਰਨੈਲ ਕੋਲਡ ਵਾਲਾ, ਸਾਡੀ ਪੂਰੀ ਆੜੀ ਸੀ, ਇਕੱਠੇ ਖੇਡਦੇ ਰਹੇ ਜਰਨੈਲ ਫੌਜ ਕੋਲਡ ਵਾਲੇ ਨਾਲ, ਕੋਲਡ ਵਾਲੇ ਨਾਲ, ਝੱਲੀ ਨਾਲ।
ਹਾਂ ਹੂੰ ਹਾਂ ਹਾਂਜੀ। ਹੂੰ ਹੂੰ ਫੌਜੀ। ਅੱਛਾ ਅੱਛਾ, ਠੀਕ ਆ ਠੀਕ ਆ।
ਚਲੋ ਠੀਕ ਆ, ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ।
ਹਾਂਜੀ ਹਾਂ, ਬ- ਜਿਹੋ ਜਿਹਾ ਸਮਾਂ ਉਸ ਹਿਸਾਬ ਨਾਲ ਚੱਲਣਾ ਪੈਂਦਾ ਨਾ। ਹਾਂ, ਇਹ ਤਾਂ ਗੱਲ ਸਹੀ ਹੈ, ਸਹੀ ਹੈ ਤੁਹਾਡੀ।
ਪਤਾ ਨੀ ਪੰਜਾਬ ਦੇ ਸਰਟੀਫਿਕੇਟ ਕਿੰਨੇ ਕੁ ਪਏ ਨੇ ਖੇਡਾਂ ਦੇ ਸਾਡੇ ਕੋਲੇ, ਪਰ ਠੀਕ ਆ ਜੀ, ਨਹੀਂ ਸਾਡੀ ਕਿਸਮਤ ਨੇ ਸਾਥ ਦਿੱਤਾ।
ਹੂੰ ਨਹੀਂ, ਜਾਣੀ ਸਰਟੀਫਿਕੇਟ ਹੁੰਦੇ ਸੀ, ਅ, ਸਰਕਾਰ ਨੌਕਰੀ ਨੌਕਰੀ ਦਿੰਦੀ ਸੀ?
ਹਾਂ, ਉਦੋਂ ਨੌਕਰੀ ਨਹੀਂ ਮਿਲਦੀ,
ਉਦੋਂ ਉਦੋਂ ਨੌਲੇਜ ਵੀ ਹੈ ਨਹੀਂ ਸੀ।
ਨੌਲੇਜ ਨਹੀਂ ਸੀ ਉਦੋਂ ਪਹਿਲਾਂ, ਗਾਈਡ ਕਰਨ ਵਾਲਾ ਬੰਦਾ ਨਹੀਂ ਸੀਗਾ ਆਪਣੇ ਕੋਲ।
ਨੌਲੇਜ ਗਾਈਡ ਨਹੀਂ ਕਰਨਾ, ਯਾਨੀ ਕਿ ਉਦੋਂ ਇਹ ਇੰਨਾ ਕੁ ਜ਼ਰੂਰ ਸੀਗਾ ਅੱਠ ਪਾਸ ਨੂੰ ਜਿਹੜੀ ਗੇਮ ਦੀ ਗੇਮ ਹੁੰਦੀ ਕਬੱਡੀ ਜਾਂ ਕੋਈ ਵੀ ਗੇਮ ਖੇਡਦਾ ਸੀ, ਉਹਦਾ ਸਰਟੀਫਿਕੇਟ ਹੁੰਦਾ ਸੀ, ਜਿਵੇਂ ਜ਼ਿਲ੍ਹੇ ਦਾ, ਪੰਜਾਬ ਦਾ ਮਤਲਬ ਕਿ ਸਰਟੀਫਿਕੇਟ ਹੁੰਦਾ ਸੀ, ਉਹਨੂੰ ਛੋੜ ਹੋ ਜਾਂਦੀ ਸੀ ਵੀ ਤੈਨੂੰ ਇੱਕ ਚੀਜ਼ ਛੋੜ ਆ।
ਹਾਂ ਹਾਂ। ਹੂੰ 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 ਹਾਂਜੀ, ਵੀ ਜਿਹੜਾ ਬੰਦਾ ਵਧੀਆ ਪਲੇਅਰ ਸੀ।
ਜਿਵੇਂ ਕੱਦ ਘਟਦਾ ਸੀ ਉਦੋਂ ਕੱਦ ਮਾਪ ਹਾਂ, ਉਹਦਾ ਕੱਦ ਹਾਂ ਹਾਂ, ਯਾਨੀ ਕਿ ਹੁਣ ਤਾਂ ਬਹੁਤ ਆਪਾਂ ਨੂੰ ਸਰਕਾਰ ਦਾ ਦਿੱਤਾ ਹੋਇਆ ਹੈਗਾ ਸਾਰਿਆਂ ਨੂੰ।
ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ ਸੀ ਜਾਣੀ। ਹੂੰ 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 ਹੂੰ। ਨਹੀਂ, ਵਧੀਆ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅ, ਆਇਆ ਕਰੋ ਜਦੋਂ ਤੁਹਾਡੇ ਕੋਲ ਟਾਈਮ ਹੁੰਦਾ ਨਾ ਸਮਾਂ।
ਕੋਈ ਨਹੀਂ।
ਧੰਨਵਾਦ ਜੀ।